ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Singh dairy farm tarn taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਪਿੰਡ ਸਖੀਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਂ ਵੀਰ ਦਾ ਦੋਸਤੋ ਬਲਜੀਤ ਸਿੰਘ ਹੈ। ਘਰੇਲੂ ਦੋਸਤੋ ਪਸ਼ੂ ਆ ਵੀਰ ਦੇ ਕੋਲ, ਕੋਈ ਵਪਾਰ ਦਾ ਕੰਮ ਨਹੀਂਗਾ। ਮੱਝ ਆ ਦੋਸਤੋ ਇੱਕ ਇਹ ਗੱਭਣ ਆ ਤੇ ਇਸ ਤੋਂ ਬਿਨਾਂ ਦੋਸਤੋ ਵੀਰ ਦੇ ਕੋਲ ਇੱਕ ਇਹ ਜਿਹੜੀ ਕੱਟੀ ਆ। ਡਿਟੇਲ ਦੋਸਤੋ ਆਪਾਂ ਇਹਨਾਂ ਦੋਵਾਂ ਪਸ਼ੂਆਂ ਦੀ ਜਿਹੜੀ ਵੀਰ ਬਲਜੀਤ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਪਸ਼ੂ ਦੋਸਤੋ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਫਰਜ਼ ਸਮਝ ਕੇ, ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ, ਨਾਲ ਲੱਗਦੇ ਬੈਲ ਬਟਨ ਨੂੰ ਕਰ ਦਿਓ ਆਲ ਤੇ ਸਿਲੈਕਟ। ਆਓ ਵੀਰ ਬਲਜੀਤ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਇਸ ਮੱਝ ਤੇ ਕੱਟੀ ਦੀ ਪੁੱਛ ਕੇ ਆਪਾਂ ਵੀਰ ਕੋਲ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ।
ਕਿੱਦਾਂ, ਵਧੀਆ ਕੰਮ ਕਾਰ ਚੱਲਦਾ?
ਚੱਲੀ ਜਾਂਦਾ ਜੀ।
ਬੋਲੀਏ ਐਡਰੈਸ ਆਪਣਾ ਇੱਕ ਵਾਰੀ।
ਐਡਰੈਸ ਮੇਰਾ ਪਿੰਡ ਸਖੀਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ, ਨਾਮ ਕੀ?
ਹਾਂਜੀ, ਨਾਮ ਬਲਜੀਤ ਸਿੰਘ ਜੀ।
ਅੱਛਾ ਜੀ, ਫੋਨ ਨੰਬਰ ਯਾਦ ਹੈ?
ਹਾਂਜੀ। ਨਹੀਂ ਜੀ, ਫੋਨ ਨੰਬਰ ਮੈਂ ਸਿਮ ਨਵੀਂ ਲਈ ਆ।
ਅੱਛਾ,
ਫੋਨ ਨੰਬਰ ਅਜੇ ਨਾ, ਮੈਂ ਸਿਮ ਅਜੇ ਲੈ ਕੇ ਆਇਆ ਤੇ ਅਜੇ ਨੰਬਰ ਤੇ ਮੈਂ ਲਿਆ ਨਹੀਂ।
ਠੀਕ ਹੈ ਜੀ, ਚਲੋ ਕੋਈ ਨਹੀਂ, ਫੋਨ ਆਪਾਂ ਸਕਰੀਨ ਤੇ ਚਲਾ ਦਾਂਗੇ ਨੰਬਰ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਬਲਜੀਤ, ਜਿਹੜੀ ਮੱਝ ਆਪਾਂ ਸੇਲ ਕਰਨੀ ਆ, ਇਹਦੀ ਆਪਾਂ ਡਿਟੇਲ ਵੀਰਾਂ ਨੂੰ ਦੱਸੀਏ, ਕਿਉਂਕਿ ਮੈਂ ਪਹਿਲਾਂ ਦੱਸਤਾ ਕੋਈ ਵਪਾਰ ਦਾ ਕੰਮ ਨਹੀਂਗਾ, ਘਰੇਲੂ ਪਸ਼ੂ ਆ ਵੀਰ ਦੇ ਕੋਲ।
ਹਾਂਜੀ।
ਤੇ ਮਤਲਬ ਸੂਆ ਕਿੰਨਾ ਸੂਣੀ?
ਇਹ ਵੀਰ ਜੀ ਦੂਸਰੇ ਸੂਏ ਸੂਣੀ ਆ ਜੀ।
ਦੂਸਰੇ ਸੂਏ ਸੂਣੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਤਲਬ ਘਰ ਦੀ ਮੱਝ ਆਪਣੀ?
ਘਰ ਦੀ ਮੈਂਹ ਜੀ ਆਪਣੀ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਚ ਆਇਆ?
ਦੁੱਧ ਨੇ ਕੋਈ 7-8 ਲੀਟਰ ਚੋਇਆ।
ਪਹਿਲੇ ਸੂਏ?
ਹਾਂਜੀ।
ਅੱਛਾ ਜੀ,
ਹੁਣ ਗਾਂ 10-12 ਲੀਟਰ ਕਰੂਗੀ ਇਹ।
ਠੀਕ ਹੈ ਜੀ, ਠੀਕ ਹੈ।
ਘਰ ਦੀ ਨਸਲ ਦੀ ਮੈਂਹ ਆ। ਹਾਂਜੀ ਹਾਂਜੀ।
ਮਤਲਬ ਨਾਰਮਲ ਸੇਵਾ ਤੇ ਆਪਾਂ ਕੋਈ ਵੰਡ ਵੜੇਵਾ ਨਹੀਂ ਕੀਤਾ?
ਉਹ ਨਹੀਂ, ਕੁਛ ਨਹੀਂ ਪਾਇਆ ਜੀ, ਕੁਛ ਨਹੀਂ ਪਾਇਆ।
ਹਾਂ ਠੀਕ ਹੈ। ਤੇ ਤੋਰ ਕੇ ਦਿਖਾਈਏ ਵੀਰ ਬਲਜੀਤ ਮੜੀ।
ਲਓ ਜੀ।
ਘਰੇਲੂ ਦੋਸਤੋ ਪਸ਼ੂ ਆ, ਵੀਰ ਕਹਿੰਦਾ ਵੀ ਕੋਈ ਕਦੀ ਵੰਡ ਵੜੇਵਾ ਨਹੀਂ, ਪੱਠਿਆਂ ਤੇ ਸਿਰਫ ਚੁਆਈ ਕਰਦੇ ਆ। ਤੇ 7-8 ਕਿਲੋ ਦੁੱਧ ਇਹਨੇ ਪਹਿਲੇ ਸੂਏ ਮੈਂਹ ਨੇ ਜਿਹੜਾ ਚੁਆਇਆ ਵਾ। ਕੱਦ ਕਾਠ ਦੋਸਤੋ ਮੈਂ ਤਾਂ ਤੁਹਾਨੂੰ ਤੋਰ ਕੇ ਦਿਖਾ ਦਿੰਦਾ, ਇੱਕ ਵਾਰੀ ਐ ਨੂੰ ਤੋਰਦੀ, ਸਾਡੇ ਪਾਸੇ ਕਿਹ ਨੂੰ ਤੋਰਨੀ।
ਇੱਧਰ ਆ ਜਾ।
ਦੋਸਤੋ ਪੂਰੀ ਰਾਜੀ ਹੈ, ਜੰਮੀ ਪਲੀ ਹੈ ਪੂਰੀ। ਆਹ ਕਰੋ ਚੈੱਕ ਜੀ। ਲੈ ਜਾ ਵੀ ਥੋੜੀ ਲੈ ਜਾ ਥਾਂ ਤੱਕ। ਆਹ ਦੋਸਤੋ ਪਿੱਠ ਪੁੱਠ ਦੀ ਚੜਾਈ ਦੋਸਤੋ ਕਰ ਲਿਓ ਚੈੱਕ ਇੱਕ ਵਾਰੀ।
ਆ ਜਾ।
ਡਰਦੀ ਆ ਦੋਸਤੋ ਥੋੜਾ ਜਿਹਾ, ਥਾਂ ਅਗਲੇ ਪਾਸੇ ਨੀਵਾਂ ਨਾ ਥੋੜ੍ਹਾ ਜਿਹਾ, ਤਾਂ ਕਰਕੇ ਪਸ਼ੂ ਉਤਰਨ ਤੋਂ ਗੇੜਾ ਕਰ ਜਾਂਦਾ ਮਾੜਾ ਮੋਟਾ। ਡੱਕ ਲਾ ਵੀਰ ਮੜੀ ਜੀ,
ਲਓ ਜੀ। ਨਾ ਬਸ ਪਰੇ ਜਾ।
ਲੈ ਜਾ ਲੈ ਜਾ ਲੈ ਜਾ। ਪਸ਼ੂ ਦੋਸਤੋ ਘਰੇਲੂ ਆ, ਡਰ ਜਾਂਦੇ ਆ ਪਸ਼ੂ। ਵੈਸੇ ਹੀ ਆਮ ਕਈ ਵਾਰ ਪਿੰਡਾਂ ਦੇ ਵਿੱਚ ਡਾਕਟਰਾਂ ਡੋਕਟਰਾਂ ਦਾ ਪਸ਼ੂ ਡਰਿਆ ਹੁੰਦਾ ਵਾ, ਤੇ ਇਸ ਕਰਕੇ ਜਦੋਂ ਓਪਰਾ ਕੋਈ ਬੰਦਾ ਆਉਂਦਾ ਜਾਂ ਕੈਮਰੇ ਤੋਂ ਪਸ਼ੂ ਵੈਸੇ ਡਰ ਜਾਂਦਾ। ਅਡਰ ਕੁਆਲਿਟੀ ਜਿਹੜੀ ਦੋਸਤੋ ਕਰ ਲਓ ਚੈੱਕ।
ਅੱਛਾ ਵੀਰ, ਸੂਣ ਦੇ ਵਿੱਚ ਟਾਈਮ ਇਹਦਾ ਕਿੰਨਾ ਦੱਸਿਆ?
ਵੀਰ ਜੀ 2 ਮਹੀਨੇ ਆ ਜੀ।
2 ਮਹੀਨੇ ਪਏ ਸੂਣ ਦੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਇਹਦਾ ਵੀਰ ਕਿੰਨਾ ਕਰਨਾ?
ਮੁੱਲ ਵੀਰ ਜੀ 60,000 ਰੁਪਈਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਮਾਨਤਾਨ ਹੋ ਜਾਊ?
ਮਾਨ ਤਾਨ ਚਲੋ 65,000 ਦੇ ਦੇਣਾ, 55,000 ਦੇ ਦਾਂਗੇ।
55। ਠੀਕ ਹੈ ਜੀ।
ਹਾਂਜੀ।
60,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਤੇ 55,000 ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਕਿ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਬਾਕੀ ਦੋਸਤੋ ਮੱਝ ਦਾ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ ਦੋਸਤੋ ਤੁਸੀਂ ਆਪ ਚੈੱਕ ਕਰ ਲੈਣੀ ਵੀਡੀਓ ਦੇ ਵਿੱਚ। 7-8 ਕਿਲੋ ਦੁੱਧ ਦੋਸਤੋ ਘਰੇਲੂ ਸੇਵਾ ਤੇ ਨੇ ਚਵਾਇਆ, ਨਾਰਮਲ ਸੇਵਾ ਤੇ ਆਮ। ਤੇ ਜੇ ਕੋਈ ਵੀਰ ਦੋਸਤੋ ਚੰਗੀ ਸਾਂਭ ਵਾਲਾ ਖੜਦਾ ਦੁੱਧ ਦੋਸਤੋ ਇਹ ਬੜੇ ਮਜ਼ੇ ਦੇ ਨਾਲ ਜਿਹੜਾ 10-12 ਕਿਲੋ ਚਵਾ ਦੂਗੀ, ਕਿਉਂਕਿ ਅਜੇ ਸੂਣ ਦੇ ਵਿੱਚ ਟਾਈਮ 2 ਮਹੀਨੇ ਪਏ ਤੇ ਆਰਡਰ ਦੋਸਤੋ ਜਿਹੜਾ ਹੁਣ ਤੋਂ ਤਿਆਰ ਕਰਨਾ ਸ਼ੁਰੂ ਕਰਤਾ ਮੱਝ ਨੇ। ਆ ਤੁਸੀਂ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਜੇ। ਇਸ ਤੋਂ ਬਿਨਾਂ ਦੋਸਤੋ ਵੀਰ ਦੇ ਕੋਲ ਇੱਕ ਇਹ ਕੱਟੀ ਵੀ ਹੈ। ਕੱਟੀ ਦੀ ਵੀਰ ਉਮਰ ਕਿੰਨੀ ਕੁ ਹੈ?
ਇਹ ਵੀਰ ਜੀ ਅਜੇ ਕੋਈ 1.5 ਸਾਲ 2 ਸਾਲ ਦੀ ਆ।
ਡੇਢ ਕੁ ਪੌਣੇ 2 ਸਾਲ ਦੀ ਹੈ ਨਾ?
ਹਾਂਜੀ ਹਾਂਜੀ।
ਅੱਛਾ ਜੀ।
ਹਾਂਜੀ।
ਇਹ ਵੀ ਕੱਟੀ ਇਸੇ ਮੱਝ ਦੀ ਹੈ?
ਹਾਂਜੀ, ਇਸੇ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੋਰੀ ਵੀ ਮਾੜੀ ਜਿਹੀ ਤੁਰਦੀ ਹੈ, ਡਰੂਗੀ ਨਾ?
ਤੋਰ ਲੈਂਦੇ ਹਾਂ ਕੋਈ ਨਹੀਂ।
ਇੱਥੇ ਉੱਪਰ ਉੱਪਰ ਥੋੜ੍ਹੀ ਤੋਰਦੀ ਹੈ।
ਤੋਰ ਲੈਂਦੇ ਹਾਂ। ਆ ਜਾ ਆ ਜਾ।
ਕੱਟੀ ਵੀ ਦੋਸਤੋ ਪੂਰੀ ਸੋਹਣੀ ਸੁਨੱਖੀ ਆ, ਬਿਲਕੁਲ ਗੋਲ ਸਿੰਗ ਨਿੱਕਾ ਨਿੱਕਾ। ਲੈ ਬੰਦ ਬੰਦ।
ਆ ਜਾ ਆ ਜਾਓ ਆ ਜਾਓ ਆ ਜਾਓ।
ਅੱਛਾ ਵੀਰ, ਕੱਟੀ ਦਾ ਕੀ ਮੁੱਲ ਕਰਦੇ ਹੋ?
ਕੱਟੀ ਦਾ ਵੀਰ ਜੀ 10,000 ਰੁਪਈਆ ਲੈਣਾ ਆਪਾਂ।
ਅੱਛਾ ਜੀ।
ਹਾਂਜੀ ਹਾਂਜੀ।
ਕਿੰਨੇ ਦੀ ਦੇ ਦੇਣੀ ਆਪਾਂ?
ਮਾਨ ਤਾਨ ਕਰਕੇ ਤੇ ਆਪਾਂ ਦੋਵੇਂ ਵੀ ਜੇ ਦੋਵਾਂ ਦਾ ਕੋਈ ਸੌਦਾ ਮਾਰੂ ਤਾਂ 65,000 ਰੁਪਈਆ ਆਪਾਂ ਲੈ ਲੈਣਾ ਦੋਵਾਂ ਦਾ, ਕਿਉਂਕਿ ਮੇਰਾ ਕੰਮ ਹੈ ਬੱਸਾਂ ਦਾ ਵੀਰ ਜੀ, ਘਰੇਲੂ ਕੰਮ ਹੈ ਮੇਰਾ।
ਅੱਛਾ ਜੀ। ਠੀਕ ਠੀਕ ਹੈ ਜੀ। ਯਾਨੀ ਕਿ 55 ਮਹਿੰ ਦਾ ਤੇ 10 ਇਹਦਾ ਕੱਟੀ ਦਾ 65,000 ਰੁਪਏ ਹੈ ਨਾ?
65,000 ਰੁਪਈਆ।
ਠੀਕ ਹੈ ਜੀ। 65,000 ਚ ਵੀ ਮਾਨਤਾਨ ਹੋ ਜਾਊਗਾ, ਹੈ ਨਾ?
ਮਾਨ ਤਾਨ ਹੋ ਜਾਊਗਾ ਵੀ ਉੱਥੇ ਸੋ 60,000 ਦੇ ਲਾਗੇ, ਕੋਈ 60 62 ਦੇ ਲਾਗੇ ਦੇ ਦਾਂਗੇ ਆਪਾਂ।
ਠੀਕ ਹੈ। ਠੀਕ ਠੀਕ ਠੀਕ।
ਹਾਂਜੀ।
ਅੱਛਾ ਵੀਰ, ਕੀ ਮਤਲਬ ਲੋੜ ਪੈ ਗਈ ਪਸ਼ੂ ਵਿੱਚ?
ਲੋੜ ਵੀਰ ਜੀ ਮੈਂ ਬੱਸ ਕੰਡਕਟਰ ਹਾਂ ਬੰਦਾ।
ਅੱਛਾ ਜੀ।
ਹਾਂਜੀ। ਤੇ ਮੇਰਾ ਹੁਣ ਨਹੀਂ ਸਰਕਲ ਸੂਤਰ ਨਹੀਂ ਆਉਂਦਾ।
ਤੇ ਨਾਲ ਦਾ ਵੀਰ? ਅੱਛਾ ਜੀ।
ਹਾਂਜੀ। ਤੇ ਮੈਂ ਫਿਰ ਹੁਣ ਬਾਹਰ ਅੰਦਰ ਰਹਿੰਦੇ ਆ ਤੇ ਤਾਂ ਕਰਕੇ ਤੁਹਾਨੂੰ ਪਤਾ ਹੀ ਆ ਫਿਰ।
ਠੀਕ ਹੈ। ਠੀਕ ਠੀਕ ਹੈ ਜੀ।
ਹਾਂਜੀ।
ਪੱਠੇ ਪੁੱਠੇ ਪਾਉਣ ਦੀ ਥੋੜ੍ਹੀ ਜਿਹੀ ਮਜਬੂਰੀ ਹੈ, ਹੈ ਨਾ?
ਪੱਠੇ ਪਾਉਣ ਦੀ ਦਿੱਕਤ ਆ। ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ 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 ਹੈ। ਦੋਸਤੋ ਵੀਰ ਆਪ ਬੱਸਾਂ ਤੇ ਕੰਡਕਟਰੀ ਕਰਦਾ ਵਾ ਤੇ ਪੱਠਿਆਂ ਪੁੱਠਿਆਂ ਦੀ ਥੋੜ੍ਹੀ ਦਿੱਕਤ ਆ, ਤਾਂ ਕਰਕੇ ਵੀਰ ਕਹਿੰਦਾ ਵੀ ਆਪਾਂ ਜਿਹੜੇ ਪਸ਼ੂ ਸੇਲ ਕਰ ਰਹੇ ਨੇ ਘਰੇਲੂ ਪਸ਼ੂ। ਦੋਸਤੋ ਵੀਰ ਦੇ ਕੋਲ ਕੋਈ ਵਪਾਰ ਦਾ ਕੰਮ ਨਹੀਂਗਾ। ਬਾਕੀ ਦੋਸਤੋ ਰੇਟ ਵੀਰ ਨੇ ਤੁਹਾਨੂੰ ਦੱਸ ਦਿੱਤਾ 55,000 ਰੁਪਈਆ ਮੱਝ ਦਾ, 10,000 ਰੁਪਈਆ ਕੱਟੀ ਦਾ, 65 ਤੁਹਾਨੂੰ ਦੱਸਿਆ ਜੀ। ਤੇ ਹੋ ਸਕਦਾ ਮੌਕੇ ਤੇ ਤੁਹਾਡੀ 62 ਦੀ ਵੀ ਗੱਲ ਬਣ ਜਾਏ, 60 ਦੀ ਬਣ ਸਕਦੀ ਦੋਸਤੋ। ਇਹ ਦੋਸਤੋ ਡਿਪੈਂਡ ਕਰਦੀ ਹੈ ਗੱਲ ਸੌਦਾ ਹੋਣ ਤੇ। ਬਾਕੀ ਦੋਸਤੋ ਫੋਨ ਜ਼ਰੂਰ ਕਰਿਓ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।